ਰੱਬ <tune> ਨਾਲ <tune tune tune> ਬਹੁਤ ਸਮਾਂ ਬੀਤ yeah <laughs> ਕਰ ਕਰਦੇ ਮੈਂ ਸਾਜ ਸੰਗਤ ਜੀ ਸੰਤ ਕਿਸੇ ਭੇਖ ਦਾ ਨਾਮ ਨਹੀਂ ਹੈ ਮੈਂ ਬਾਰ ਬਾਰ ਬਿਰਬੀ ਕਰਾਂ ਸੰਤ ਕਿਸੇ ਭੇਖ ਦਾ ਨਾਮ ਨਹੀਂ ਹੈ ਕਿ ਕੋਈ ਲਾਲ ਪੀਲਾ ਹਰਾ ਨੀਲਾ ਚੋਲਾ ਪਾਲਿਆ ਤੇ ਉਹ ਸੰਤ ਬਣ ਗਿਆ ਨਹੀਂ ਸੰਤ ਇੱਕ ਕਰਨੀ ਦਾ ਨਾਮ ਹੈ ਧੰਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ ਉਹ 사ਸੰਗਤ ਸਰੀਰ ਨੂੰ ਤਸੀਹੇ ਦਿੱਤੇ ਜਾ ਰਹੇ ਨੇ। ਸਰੀਰ ਤਸੀਹੇ ਝੱਲ ਝੱਲ ਕੇ ਖਤਮ ਹੋ ਗਿਆ। ਔਰ ਉਸ ਸਮੇਂ ਦੀ ਹਕੂਮਤ ਨੇ ਜਾਂ ਤਸੀਹੇ ਦੇਣ ਵਾਲਿਆਂ ਨੇ ਐਂ ਸਮਝਿਆ ਕਿ ਅਸੀਂ ਗੁਰੂ ਅਰਜਨ ਨੂੰ ਖਤਮ ਕਰ ਦਿੱਤਾ। ਜਦ ਕਿ ਗੁਰੂ ਅਰਜਨ ਸਰੀਰ ਰੂਪੀ ਥੋੜੀ ਸੰ ਗੁਰੂ ਅਰਜਨ ਸ਼ਬਦ ਪ੍ਰਕਾਸ਼ ਰੂਪ ਸਨ। ਗੁਰੂ ਅਰਜਨ ਜਗਤ ਤੇ ਆਏ ਜ਼ਰੂਰ ਪਰ ਗਏ ਨਹੀਂ ਹਨ ਗੁਰੂ ਅਰਜਨ ਤੇ ਅੱਜ ਵੀ ਬਰਾਜਮਾਨ ਹਨ ਅੱਜ ਵੀ ਜਿੰਦੇ ਹਨ ਅੱਜ ਵੀ ਖੜੇ ਹਨ ਉਹ ਕਿੱਥੇ ਚਲੇ ਗਏ ਉਹ ਤਾਂ ਸੁਤੇ ਸਿਧ ਉਸ ਪ੍ਰਕਾਸ਼ ਦੇ ਵਿੱਚ ਰਲ ਕੇ ਉਸ ਪ੍ਰਕਾਸ਼ ਦਾ ਰੂਪ ਬਣ ਗਏ ਔਰ ਉਹ ਪ੍ਰਕਾਸ਼ ਰੂਪ ਅੱਜ ਵੀ ਸਾਡੇ ਕੋਲ ਹਨ ਕਿਤੇ ਗਏ ਥੋੜੀ ਨਹੀਂ ਸਾਥ ਸੰਗਤ ਜੀ ਇਸ ਪ੍ਰਕਾਰ ਸੰਤ ਜਿਹੜਾ ਹੁੰਦਾ ਹੈ ਸਰੀਰ ਰੂਪੀ ਨਹੀਂ ਹੁੰਦਾ ਸੰਤ ਦਾ ਅੰਦਰ ਦਾ ਗਿਆਨ ਸਰੂਪ ਜਿਹੜਾ ਉਹ ਸੰਤ ਹੁੰਦਾ ਹੈ ਸੰਤ ਦਾ ਹਿਰਦਾ ਜਿਹੜਾ ਨਾਮ ਦੇ ਨਾਲ ਰੰਗਿਆ ਹੁੰਦਾ ਹੈ ਜਿਹਦੀ ਕਰਨੀ ਦੇ ਵਿੱਚ ਨਾਮ ਹੁੰਦਾ ਉਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨਕੈ ਸਦ ਕਾਮ ਇਹ ਸੰਤ ਦਾ ਸਰੂਪ ਹੁੰਦਾ ਹੈ ਸੰਤ ਸਦਾ ਹੀ ਉੱਠਦਾ ਬੈੰਦਾ ਤੁਰਿਆ ਫਿਰਦਾ ਖਾਂਦਾ ਪੀਂਦਾ ਸੰਸਾਰ ਵਿੱਚ ਵਿਚਰਦਾ ਇੱਥੋਂ ਤੱਕ ਕਰਕੇ ਸੁੱਤੇ ਦੇ ਅੰਦਰ ਵੀ ਪਰਮੇਸ਼ਰ ਦੇ ਨਾਮ ਦੀ ਧੁਨ ਚੱਲ ਰਹੀ ਹੁੰਦੀ ਹੈ ਜਿਹੜਾ ਸਦਾ ਹੀ ਨਾਮ ਨਾਲ ਜੁੜਿਆ ਉਹ ਸਾਧ ਸੰਗਤ ਸੁਪਨੇ ਵਿੱਚ ਵੀ ਨਿੰਦਰਾ ਵਿੱਚ ਵੀ ਹਰ ਥਾਂ ਤੇ ਨਾਮ ਨਾਲ ਜੁੜਿਆ ਇਸ ਕਰਕੇ ਗੁਰੂਆਂ ਨੇ ਆਪਾਂ ਨੂੰ ਇੱਕ ਸੰਦੇਸ਼ ਦਿੱਤਾ ਹੈ ਧੰਨ ਗੁਰੂ ਰਾਮਦਾਸ ਮਹਾਰਾਜ ਪਰਮਾਉਂਦੇ ਨੇ ਕਹਿੰਦੇ ਸੱਜਣਾ ਗੁਰਮਖ ਸਿਉਂ ਕਰ ਦੋਸਤੀ ਸੰਤ ਦੇ ਨਾਲ ਦੋਸਤੀ ਪਾਲਾ ਗੁਰਮਖ ਨਾਲ ਦੋਸਤੀ ਪਾਲਾ ਉਹਦੀ ਦੋਸਤੀ ਤੇਰੇ ਅੰਦਰ ਵਕਾਰ ਪੈਦਾ ਨਹੀਂ ਹੋਣ ਦੇਵੇਗੀ ਸ਼ਰਾਬੀ ਦੀ ਦੋਸਤੀ ਤੈਨੂੰ ਸ਼ਰਾਬੀ ਬਣਾ ਸਕਦੀ ਹੈ ਚੋਰ ਦੀ ਦੋਸਤੀ ਤੈਨੂੰ ਚੋਰੀ ਚੋਰ ਬਣਾ ਸਕਦੀ ਹੈ ਬਿਵਚਾਰੀ ਦੀ ਦੋਸਤੀ ਤੈਨੂੰ ਬਿਵਚਾਰੀ ਬਣਾ ਸਕਦੀ ਹੈ ਪਰ ਇੱਕ ਗੁਰਮਖ ਜਿਹੜਾ ਨਾਮ ਦਾ ਰਤਿਆ ਹੋਇਆ ਹੈ ਉਹਦੀ ਦੋਸਤੀ ਤੈਨੂੰ ਨਾਮ ਦੇ ਨਾਲ ਜੋੜ ਦੇਵੇ ਗੁਰਮੁਖ ਸਿਉ ਕਰ ਦੋਸਤੀ ਦੂਸਰਾ ਹੈ ਸਤਗੁਰ ਨਾਲ ਲਾਏ ਚਿਤ ਸਤਗੁਰ ਸਿਉ ਲਾਏ ਚਿਤ ਚਿਤ ਲਾਉਣਾ ਕੀ ਹੈ ਸਾਡਾ ਚਿਤ ਘਰ ਨਾਲ ਲੱਗਾ ਹੋਇਆ ਹੈ ਨਾ ਬੈਠੇ ਆਪਾਂ ਇੱਥੇ ਆਂ ਜਦ ਆਪਾਂ ਨੇ ਅੰਦਰ ਘਰ ਦੀ ਚੱਲ ਰਹੀ ਹੈ ਮੇਰੇ ਘਰ ਜਿੰਦਾ ਲੱਗ ਕੇ ਆਇਆ ਜਾਂ ਮੈਂ ਘਰ ਨੂੰ ਮੁੜਨਾ ਕਦੋਂ ਸਮਾਪਤੀ ਹੋਊ ਕਿੰਨੇ ਵਜੇ ਘਰ ਨੂੰ ਜਾਊਂਗਾ ਸਾਡਾ ਚਿੱਤ ਘਰ ਦੇ ਨਾਲ ਜੁੜਿਆ ਹੋਇਆ ਹੈ ਜਿੱਥੇ ਮਰਜੀ ਜਾਈਏ ਘਰ ਨੂੰ ਜਾਣ ਦੀ ਅੰਦਰ ਲਾਲਸਾ ਬਣੀ ਰਹਿੰਦੀ ਹੈ ਇਸ ਕਰਕੇ ਚਿੱਤ ਸਾਡਾ ਪਰਿਵਾਰ ਵਿੱਚ ਜੁੜਿਆ ਹੋਇਆ ਹੈ ਪਰਿਵਾਰ ਬਾਰ-ਬਾਰ ਯਾਦ ਆਉਂਦਾ ਰਹਿੰਦਾ ਹੈ ਬਸ ਜਿੱਦਾਂ ਘਰ ਦੇ ਨਾਲ ਚਿੱਤ ਜੁੜਿਆ ਹੋਇਆ ਪਰਿਵਾਰ ਨਾਲ ਚਿੱਤ ਜੁੜਿਆ ਹੋਇਆ ਹੈ ਸਾਧ ਸੰਗਤ ਜੀ ਐਦਾਂ ਹੀ ਨਿਰੰਕਾਰ ਦੇ ਨਾਲ ਜਦੋਂ ਚਿੱਤ ਜੁੜ ਜਾਂਦਾ ਹੈ ਗੁਰੂ ਦੇ ਨਾਲ ਜਦੋਂ ਚਿੱਤ ਜੁੜ ਜਾਂਦਾ ਹੈ ਫਿਰ ਅੰਮ੍ਰਿਤ ਵੇਲਾ ਵੀ ਸਾਡਾ ਬਣ ਜਾਂਦਾ ਫਿਰ ਅੰਮ੍ਰਿਤ ਵੇਲੇ ਆਪਣੇ ਆਪ ਜਾਗ ਆਉਂਦੀ ਹੈ ਕਿ ਇਹ ਵੇਲਾ ਸੌਣ ਦਾ ਨਹੀਂ ਹੈ ਇਹ ਵੇਲਾ ਗੁਰੂ ਦੇ ਚਰਨਾਂ ਨਾਲ ਜੁੜਨ ਦਾ ਮੈਂ ਗੁਰੂ ਦਵਾਰੇ ਜਾਵਾਂ ਗੁਰੂ ਦੇ ਦਰਸ਼ਨ ਕਰਾਂ ਗੁਰੂ ਦੇ ਪਿਆਰ ਵਿੱਚ ਲੋ ਘੜੀਆਂ ਸੁਰਤ ਜੋੜਾਂ ਗੁਰੂ ਦੀ ਬਾਣੀ ਨੂੰ ਪੜਾਂ ਗੁਰੂ ਦੀ ਬਾਣੀ ਨੂੰ ਵਿਚਾਰਾਂ ਕਿਉਂਕਿ ਜਦੋਂ ਚਿੱਤ ਗੁਰੂ ਦੇ ਨਾਲ ਜੁੜ ਗਿਆ ਤੇ ਜਿੰਨਾ ਚਿਰ ਸਾਡਾ ਚਿੱਤ ਗੁਰੂ ਦੇ ਨਾਲ ਨਹੀਂ ਜੁੜਦਾ ਜਿੱਦਾਂ ਅਸੀਂ ਘਰ ਦੇ ਨਾਲ ਚਿੱਤ ਜੋੜਿਆ ਬੱਚਿਆਂ ਨਾਲ ਚਿੱਤ ਜੋੜਿਆ ਧਨ ਨਾਲ ਚਿੱਤ ਜੋੜਿਆ ਆਪਣਿਆਂ ਧੰਧਿਆਂ ਨਾਲ ਚਿੱਤ ਜੋੜਿਆ ਕਿਤੇ ਐਡੇ ਗੁਰੂ ਦੇ ਨਾਲ ਵੀ ਚਿੱਤ ਜੋੜ ਲਈਏ ਤਾਂ ਸਾ ਸੰਗਤ ਜੀ ਸਾਡਾ ਜੀਵਨ ਸਫਲਾ ਬਣਿਆ ਜਾਂਦਾ ਹੈ ਇਸ ਕਰਕੇ ਇੱਕ ਸੰਤ ਦਾ ਜੀਵਨ ਸਾਡੇ ਵਾਸਤੇ ਚਾਨਣ ਮਨਾਰਾ ਹੁੰਦਾ ਹੈ ਸਾਧੂ ਦੇ ਕੋਲ ਰਹਿਣ ਦੇ ਨਾਲ ਉਹਦੇ ਅੰਦਰੋਂ ਜਿਹੜੀ ਨਾਮ ਦੀ ਵਾਈਬ੍ਰੇਸ਼ਨ ਨਿਕਲਦੀ ਹੈ ਨਾਮ ਦੀਆਂ ਜਿਹੜੀਆਂ ਕਿਰਨਾਂ ਨਿਕਲਦੀਆਂ ਨੇ ਭਿੱਜਿਆ ਹੋਇਆ ਚਿੱਤ ਜਿਹੜਾ ਨਾਮ ਦੇ ਵਿੱਚ ਉਹਦੇ ਅੰਦਰੋਂ ਜਿਹੜੀਆਂ ਇਹ ਕਿਰਨਾਂ ਨਿਕਲਦੀਆਂ ਪ੍ਰਕਾਸ਼ ਨਿਕਲਦਾ ਹੈ ਉਹ ਨੇੜੇ ਰਹਿਣ ਵਾਲਿਆਂ ਦੇ ਉੱਤੇ ਬਹੁਤ ਵੱਡਾ ਅਸਰ ਪਾਉਂਦਾ ਹੈ ਇਸ ਕਰਕੇ ਸਾ ਸੰਗਤ ਸਾਧੂ ਦੇ ਕੋਲ ਰਹਿਣ ਵਾਲਿਆਂ ਦੇ ਵਿੱਚ ਵੀ ਸਾਧੂਆਂ ਵਾਲੇ ਗੁਣ ਆ ਜਾਂਦੇ ਆਂ ਤਾਂ ਕਰਕੇ ਸਾਧੂ ਨੂੰ ਬੜੀ ਮਹਾਨਤਾ ਦਿੱਤੀ ਗਈ ਹੈ ਔਰ ਸੰਤਾਂ ਦੀ ਜਦੋਂ ਗੱਲ ਚੱਲਦੀ ਹੈ ਤੇ ਧੰਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ ਨੇ ਹਮ ਸੰਤਨ ਕੀ ਰੇਣ ਪਿਆਰੇ ਹਮ ਸੰਤਨ ਕੀ ਸ਼ਰਣਾ ਸੰਤ ਹਮਾਰੀ ਓਟ ਸਤਾਣੀ ਸੰਤ ਹਮਾਰਾ ਗਹਿਣਾ ਤੇ ਸੰਤਨ ਦੇ ਨਾਲ ਸਾਡੀ ਲੇਵਾ ਦੇਵੀ ਵੀ ਸੰਤਾਂ ਨਾਲ ਹੀ ਹੈ ਅਸੀਂ ਸੰਸਾਰ ਤੋਂ ਪਰੇ ਹੋ ਕੇ ਸਾਡਾ ਜੀਵਨ ਦਾ ਹਰ ਇੱਕ ਕਰਮ ਸੰਤਾਂ ਦੇ ਨਾਲ ਹੀ ਜੁੜਿਆ ਹੋਇਆ ਹੈ ਔਰ ਸੰਤਾਂ ਦੀ ਬਹੁਤ ਵੱਡੀ ਵਡਿਆਈ ਸਹਿਬਾ ਨੇ ਬਾਣੀ ਵਿੱਚ ਦੀ ਕੀਤੀ ਹੈ ਸੁਖਮਨੀ ਸਾਹਿਬ ਪੜ੍ਹਦੇ ਹੋ ਨਾ ਬਾਦਸ਼ਾਹ ਕਹਿੰਦੇ ਚਰਨ ਸਾਧ ਕੇ ਧੋਏ ਧੋਏ ਪਿਓ ਅਰਪ ਸਾਧ ਕੋ ਆਪਣਾ ਜਿਓ ਸਾਧ ਕੀ ਧੂਰ ਕਰੋ ਇਸ ਨਾਨਕ ਕਿਤੇ ਐਸੇ ਪਰਮੇਸ਼ਰ ਦੇ ਨਾਮ ਜਪਣ ਵਾਲੇ ਦੇ ਚਰਨਾਂ ਦੀ ਧੂੜ ਹੀ ਮਿਲ ਜਾਵੇ ਨਾ ਕਹਿੰਦੇ ਜੀਵਨ ਦੇ ਸਾਰੇ ਹੀ ਦੁੱਖ ਦਿਲ ਦੇ ਦਰੂਰ ਕਰ ਦਿੰਦੀ ਹੈ ਆਹ ਮਹਾਂਪਰਖਾਂ ਨੇ ਚੰਦ ਕ ਲਫਜ਼ ਲਿਖੇ ਨੇ ਸਾਧੂ ਦੀ ਧੂੜੀ ਦੇ ਉੱਤੇ ਇਹ ਆਪ ਜੀ ਤੋਂ ਕਹਿ ਕੇ ਖਿਮਾ ਦੇ ਜਾਚ ਕੋ ਜਾਣਾ ਹੈ ਕਿਉਂਕਿ ਸਰੋਪੇ ਸਾਡੇ ਗੱਲਾਂ ਜਿ ਪਾਦ ਦਿੱਤੇ ਗਏ ਨੇ ਇਹਦਾ ਮਤਲਬ ਨਹੀਂ ਉਸਮਾਪਤੀ ਕਰ ਦਿਓ ਤੇ ਸਮਾ ਹੋ ਚੁੱਕਾ ਹੈ ਆਓ ਅਖੀਰ ਵਿੱਚ ਇਹ ਧਾਰਨਾ ਦਾ ਸ਼ਬਦ ਕਹਿ ਕੇ ਤੁਹਾਡੇ ਤੋਂ ਖਿਮਾ ਦੇ ਜਾਚਾਂ ਬੜੇ ਪਿਆਰ ਨਾਲ ਸਮਾਪਤ ਕਰੀਏ ਹੁੰਦੀ ਸਾਧੂਆਂ ਦੀ